ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਬਹੁਤ ਹੀ ਟੇਸਟੀ ਅਤੇ ਬਹੁਤ ਹੀ ਚਟਪਟੀ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਆਲੂ ਸ਼ਿਮਲਾ ਮਿਰਚ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ। ਇੱਧਰ ਆਲੂ ਸ਼ਿਮਲਾ ਮਿਰਚ ਬਣਾਉਣ ਲਈ ਮੈਂ ਸਾਰੇ ਸਮਾਨ ਦੀ ਕਟਿੰਗ ਪਹਿਲਾਂ ਹੀ ਕਰ ਲਈ ਸੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਵੇ, ਇਸ ਲਈ ਮੈਂ ਕਟਿੰਗ ਪਹਿਲਾਂ ਹੀ ਕਰਕੇ ਰੱਖ ਲਈ ਸੀ। ਦੋ ਪਿਆਜ਼ਾਂ ਨੂੰ ਮੈਂ ਸਕੁਏਅਰ ਪੀਸਾਂ ਵਿੱਚ ਕੱਟ ਲਿਆ ਸੀ, ਦੋ ਪਿਆਜ਼ਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਤੁਸੀਂ ਪਿਆਜ਼ ਆਪਣੇ ਹਿਸਾਬ ਨਾਲ ਲੈ ਸਕਦੇ। ਅੱਧਾ ਕਿਲੋ ਮੈਂ ਸ਼ਿਮਲਾ ਮਿਰਚ ਨੂੰ ਚੰਗੀ ਤਰ੍ਹਾਂ ਧੋ ਕੇ ਸਕੁਏਅਰ ਪੀਸਾਂ ਵਿੱਚ ਕੱਟ ਲਿਆ ਸੀ। ਚਾਰ ਮੀਡੀਅਮ ਸਾਈਜ਼ ਦੇ ਮੈਂ ਆਲੂਆਂ ਨੂੰ ਕੱਟ ਕੇ ਚੰਗੀ ਤਰ੍ਹਾਂ ਪਾਣੀ ਵਿੱਚ ਪਾ ਕੇ ਰੱਖ ਦਿੱਤਾ ਸੀ, ਤਾਂ ਜੋ ਆਲੂ ਆਪਣੇ ਕਾਲੇ ਨਾ ਹੋਣ। ਮੈਂ ਆਲੂ ਥੋੜ੍ਹੇ ਜਿਹੇ ਜ਼ਿਆਦਾ ਲਏ ਨੇ, ਕਿਉਂਕਿ ਮੇਰੇ ਬੱਚਿਆਂ ਨੂੰ ਆਲੂ ਜ਼ਿਆਦਾ ਪਸੰਦ ਨੇ। ਦੋ ਟਮਾਟਰਾਂ ਦੀ ਮੈਂ ਪਿਊਰੀ ਬਣਾ ਲਈ ਸੀ। ਅੱਧੀ ਕੌਲੀ ਮੈਂ ਫਰੈਸ਼ ਮਲਾਈ ਦੀ ਲੈ ਲਈ ਸੀ। ਤੁਸੀਂ ਮਲਾਈ ਦੀ ਜਗ੍ਹਾ 'ਤੇ ਕਰੀਮ ਵੀ ਲੈ ਸਕਦੇ ਹੋ। ਅਦਰਕ, ਲਸਣ ਅਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਲੈ ਲਿਆ ਸੀ। ਤੁਸੀਂ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਮੈਂ ਕੁੱਟ ਕੇ ਲਿਆ ਹੈ, ਤੁਸੀਂ ਕੱਟ ਕੇ ਵੀ ਲੈ ਸਕਦੇ ਹੋ। ਕੁੱਟ ਕੇ ਅਦਰਕ ਲਸਣ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਗੈਸ 'ਤੇ ਮੈਂ ਕੜਾਹੀ ਰੱਖ ਲਈ। ਇਸ ਵਿੱਚ ਡੇਢ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਮੇਰੇ ਕੋਲ ਕੜਿਆ ਹੋਇਆ ਤੇਲ ਪਹਿਲਾਂ ਹੀ ਪਿਆ ਸੀ। ਹੁਣ ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਤੜਕੇ ਲਈ। ਹੁਣ ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਇਸ ਵਿੱਚ ਕੱਟੇ ਹੋਏ ਆਲੂ ਪਾ ਦੇਵਾਂਗੇ। ਆਲੂਆਂ ਨੂੰ ਮੈਂ ਪਾਣੀ ਵਿੱਚੋਂ ਪਹਿਲਾਂ ਕੱਢ ਲਿਆ ਸੀ। ਆਲੂਆਂ ਨੂੰ ਚੰਗੀ ਤਰ੍ਹਾਂ ਤੇਲ ਵਿੱਚ ਪਾ ਕੇ ਫਰਾਈ ਕਰ ਲਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਹਾਈ ਰੱਖੀ ਹੈ। ਮੀਡੀਅਮ ਤੋਂ ਹਾਈ ਫਲੇਮ 'ਤੇ ਆਲੂਆਂ ਨੂੰ ਉਦੋਂ ਤੱਕ ਫਰਾਈ ਕਰਾਂਗੇ ਜਦ ਤੱਕ ਕਿ ਆਲੂਆਂ 'ਤੇ ਲਾਈਟ ਬਰਾਊਨ ਜਿਹੀ ਲੇਅਰ ਨਹੀਂ ਆ ਜਾਂਦੀ ਅਤੇ ਆਲੂ ਆਪਣੇ ਅੱਸੀ ਕੁ ਪਰਸੈਂਟ ਫਰਾਈ ਨਹੀਂ ਹੋ ਜਾਂਦੇ। ਮੈਂ ਸਾਰੇ ਆਲੂ ਪਾ ਦਿੱਤੇ ਸੀ, ਕਿਉਂਕਿ ਕੜਾਹੀ ਵਿੱਚ ਤੇਲ ਹੈਗਾ ਸੀ। ਹੁਣ ਚੰਗੀ ਤਰ੍ਹਾਂ ਮੈਂ ਆਲੂਆਂ ਨੂੰ ਅੱਸੀ ਕੁ ਪਰਸੈਂਟ ਫਰਾਈ ਕਰ ਲੈਣਾ ਅਤੇ ਬਹੁਤ ਹੀ ਵਧੀਆ ਲੇਅਰ ਜਿਹੀ ਆ ਗਈ। ਹੁਣ ਮੈਂ ਇਸ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਇੱਕ ਅਲੱਗ ਪਲੇਟ ਵਿੱਚ ਕੱਢ ਲਵਾਂਗੇ। ਤੁਸੀਂ ਸਬਜ਼ੀ ਵਿੱਚ ਆਲੂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮੈਂ ਆਲੂਆਂ ਦਾ ਸਾਰਾ ਤੇਲ ਨਿਚੋੜ ਕੇ ਇਸ ਨੂੰ ਇੱਕ ਅਲੱਗ ਪਲੇਟ ਵਿੱਚ ਕੱਢ ਲਵਾਂਗੀ। ਜਿਹੜਾ ਬਚਿਆ ਹੋਇਆ ਤੇਲ ਹੈ, ਉਸ ਵਿੱਚ ਸ਼ਿਮਲਾ ਮਿਰਚ ਨੂੰ ਵੀ ਫਰਾਈ ਕਰਾਂਗੇ। ਸ਼ਿਮਲਾ ਮਿਰਚ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਸੀ। ਹੁਣ ਸਾਰੀ ਸ਼ਿਮਲਾ ਮਿਰਚ ਇਸ ਵਿੱਚ ਪਾ ਦੇਵਾਂਗੇ। ਮੈਂ ਅੱਧਾ ਕਿਲੋ ਸ਼ਿਮਲਾ ਮਿਰਚ ਲਈ ਸੀ। ਤੁਸੀਂ ਸ਼ਿਮਲਾ ਮਿਰਚ ਦੀ ਕਟਿੰਗ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਸ਼ਿਮਲਾ ਮਿਰਚ ਨੂੰ ਵੀ ਮੀਡੀਅਮ ਤੋਂ ਹਾਈ ਫਲੇਮ 'ਤੇ ਦੋ ਕੁ ਮਿੰਟ ਲਈ ਭੁੰਨ ਲਵਾਂਗੇ। ਮੈਂ ਸ਼ਿਮਲਾ ਮਿਰਚ ਨੂੰ ਦੋ ਕੁ ਮਿੰਟ ਲਈ ਭੁੰਨ ਲਿਆ ਸੀ। ਹੁਣ ਇਸ ਵਿੱਚ ਸਕੁਏਅਰ ਪੀਸਾਂ ਵਿੱਚ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਇਹ ਪਾਉਣਾ ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਇਸ ਨੂੰ ਸਕਿੱਪ ਕਰ ਸਕਦੇ ਹੋ। ਇਸ ਨਾਲ ਥੋੜ੍ਹਾ ਜਿਹਾ ਦੇਖਣ ਵਿੱਚ ਸਬਜ਼ੀ ਆਪਣੀ ਵਧੀਆ ਲੱਗਦੀ ਹੈ। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਮੈਂ ਇੱਕ ਡੇਢ ਮਿੰਟ ਲਈ ਸ਼ਿਮਲਾ ਮਿਰਚ ਦੇ ਨਾਲ ਹੀ ਭੁੰਨ ਲਵਾਂਗੀ, ਤਾਂ ਜੋ ਪਿਆਜ਼ ਅਤੇ ਸ਼ਿਮਲਾ ਮਿਰਚ ਆਪਣੇ ਚੰਗੀ ਤਰ੍ਹਾਂ ਇਹਨਾਂ ਦਾ ਕੱਚਾ ਫਲੇਵਰ ਖਤਮ ਹੋ ਜਾਵੇ। ਸ਼ਿਮਲਾ ਮਿਰਚ ਥੋੜ੍ਹੀ ਜਿਹੀ ਕਰੰਚੀ ਹੀ ਵਧੀਆ ਲੱਗਦੀ ਹੈ, ਇਸ ਲਈ ਮੈਂ ਇਸ ਨੂੰ ਦੋ ਤਿੰਨ ਮਿੰਟ ਹੀ ਭੁੰਨਿਆ ਹੈ। ਹੁਣ ਸ਼ਿਮਲਾ ਮਿਰਚ ਅਤੇ ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੰਨੇ ਗਏ। ਹੁਣ ਇਸ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਚੰਗੀ ਤਰ੍ਹਾਂ ਇਸ ਦਾ ਆਇਲ ਨਿਚੋੜ ਦੇਵਾਂਗੇ।
ਹੁਣ ਮੈਂ ਸ਼ਿਮਲਾ ਮਿਰਚ ਅਤੇ ਆਲੂ ਪਿਆਜ਼ਾਂ ਨੂੰ ਇੱਕ ਹੀ ਪਲੇਟ ਵਿੱਚ ਕੱਢ ਲਿਆ ਸੀ। ਹੁਣ ਜਿਹੜੇ ਬਚਿਆ ਹੋਇਆ ਤੇਲ ਆ, ਉਸ ਵਿੱਚ ਤੜਕਾ ਲਗਾਵਾਂਗੇ। ਤੁਸੀਂ ਸਬਜ਼ੀ ਵਿੱਚ ਤੇਲ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਕਿਉਂਕਿ ਸਬਜ਼ੀਆਂ ਫਰਾਈ ਕਰੀਆਂ ਹੋਈਆਂ ਨੇ, ਇਸ ਲਈ ਮੈਂ ਤੇਲ ਹੋਰ ਨਹੀਂ ਐਡ ਕਰਿਆ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਨਾਲ ਹੀ ਇਸ ਵਿੱਚ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਤੁਸੀਂ ਪਿਆਜ਼ਾਂ ਦੀ ਪਿਊਰੀ ਬਣਾ ਕੇ ਪਾ ਸਕਦੇ ਹੋ, ਮੈਂ ਬਰੀਕ ਪਿਆਜ਼ ਕੱਟ ਕੇ ਐਡ ਕਰੇ ਨੇ। ਹੁਣ ਪਿਆਜ਼ਾਂ ਨੂੰ ਵੀ ਤੜਕੇ ਵਿੱਚ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ ਅਤੇ ਪਿਆਜ਼ਾਂ ਦਾ ਕਲਰ ਲਾਈਟ ਬਰਾਊਨ ਜਿਹਾ ਨਹੀਂ ਹੋ ਜਾਂਦਾ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਮੀਡੀਅਮ ਫਲੇਮ 'ਤੇ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਭੁੰਨ ਲਵਾਂਗੇ। ਹੁਣ ਚਾਰ ਪੰਜ ਮਿੰਟ ਹੋ ਗਏ ਸੀ, ਪਿਆਜ਼ਾਂ ਦਾ ਕਲਰ ਵੀ ਲਾਈਟ ਬਰਾਊਨ ਜਿਹਾ ਹੋ ਗਿਆ, ਇਹਨਾਂ ਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਗਿਆ। ਹੁਣ ਇਸ ਵਿੱਚ ਅਦਰਕ, ਲਸਣ ਅਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਕੁੱਟ ਕੇ ਫਲੇਵਰ ਸਬਜ਼ੀ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਅਦਰਕ ਲਸਣ ਨੂੰ ਵੀ ਤੜਕੇ ਵਿੱਚ ਪਕਾ ਲਵਾਂਗੇ ਤਾਂ ਜੋ ਅਦਰਕ ਲਸਣ ਦਾ ਵੀ ਕੱਚਾ ਫਲੇਵਰ ਖਤਮ ਹੋ ਜਾਵੇ। ਮੈਂ ਅਦਰਕ, ਲਸਣ ਅਤੇ ਹਰੀ ਮਿਰਚ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਪਕਾ ਲਿਆ ਸੀ। ਹੁਣ ਇਸ ਵਿੱਚ ਟਮਾਟਰ ਦੀ ਪਿਊਰੀ ਪਾ ਦੇਵਾਂਗੇ। ਮੈਂ ਦੋ ਟਮਾਟਰਾਂ ਦੀ ਪਿਊਰੀ ਬਣਾ ਕੇ ਪਾਈ ਸੀ, ਤੁਸੀਂ ਟਮਾਟਰ ਕੱਟ ਕੇ ਵੀ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਟਮਾਟਰ ਪਾ ਕੇ ਟਮਾਟਰਾਂ ਨੂੰ ਵੀ ਤੜਕੇ ਵਿੱਚ ਪਕਾ ਲਵਾਂਗੇ। ਹੁਣ ਇਸ ਵਿੱਚ ਨਾਲ ਹੀ ਮੈਂ ਟੇਸਟ ਦੇ ਅਕੋਰਡਿੰਗ ਢਾਈ ਚਮਚ ਨਮਕ ਦੇ ਪਾਵਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਨਮਕ ਪਾ ਕੇ ਇਸ ਨੂੰ ਮਿਲਾ ਦੇਵਾਂਗੇ। ਨਮਕ ਪਾਉਣ ਨਾਲ ਤੜਕਾ ਆਪਣਾ ਜਲਦੀ ਭੁੱਜ ਜਾਂਦਾ ਹੈ। ਤੜਕੇ ਨੂੰ ਮੈਂ ਢੱਕ ਕੇ ਲੋ ਤੋਂ ਮੀਡੀਅਮ ਫਲੇਮ 'ਤੇ ਪਕਾ ਲਵਾਂਗੀ। ਤੜਕੇ ਨੂੰ ਪੱਕਦੇ ਨੂੰ ਪੰਜ ਤੋਂ ਛੇ ਮਿੰਟ ਹੋ ਗਏ ਸੀ ਲੋ ਤੋਂ ਮੀਡੀਅਮ ਫਲੇਮ 'ਤੇ। ਹੁਣ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਇੱਧਰ ਆਪਣੇ ਤੜਕੇ ਨੇ ਵੀ ਤੇਲ ਛੱਡ ਦਿੱਤਾ। ਬਹੁਤ ਹੀ ਵਧੀਆ ਆਪਣਾ ਤੜਕਾ ਭੁੱਜ ਗਿਆ। ਟਮਾਟਰ ਅਤੇ ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੱਜ ਗਏ। ਹੁਣ ਇਸ ਵਿੱਚ ਬੇਸਿਕ ਜਿਹੇ ਮਸਾਲੇ ਐਡ ਕਰ ਦੇਵਾਂਗੇ। ਜਿਹੜੇ ਨਾਰਮਲ ਜਿਹੇ ਬੇਸਿਕ ਜਿਹੇ ਮਸਾਲੇ ਘਰ ਵਿੱਚ ਵਰਤਦੇ ਹਾਂ, ਉਹੀ ਮੈਂ ਪਾਵਾਂਗੀ। ਇੱਕ ਚਮਚ ਇਸ ਵਿੱਚ ਹਲਦੀ ਦਾ ਪਾਵਾਂਗੇ, ਇੱਕ ਚਮਚ ਇਸ ਵਿੱਚ ਦੇਗੀ ਲਾਲ ਮਿਰਚ ਦਾ ਪਾਵਾਂਗੇ ਕਲਰ ਲਈ, ਇੱਕ ਚਮਚ ਇਸ ਵਿੱਚ ਗਰਮ ਮਸਾਲੇ ਦਾ ਪਾਵਾਂਗੇ। ਹੋਰ ਇਸ ਵਿੱਚ ਮੈਂ ਕੋਈ ਵੀ ਐਕਸਟਰਾ ਮਸਾਲੇ ਨਹੀਂ ਵਰਤਾਂਗੀ। ਹੁਣ ਮਸਾਲਿਆਂ ਨੂੰ ਵੀ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲਵਾਂਗੇ ਤਾਂ ਜੋ ਹਲਦੀ ਆਪਣੀ ਚੰਗੀ ਤਰ੍ਹਾਂ ਪੱਕ ਜਾਵੇ। ਹੁਣ ਮੈਂ ਇੱਕ ਦੋ ਮਿੰਟ ਲਈ ਮਸਾਲਿਆਂ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲਿਆ ਸੀ। ਮਸਾਲੇ ਨੇ ਤੇਲ ਵੀ ਛੱਡ ਦਿੱਤਾ। ਹੁਣ ਇਸ ਵਿੱਚ ਮਲਾਈ ਪਾ ਦੇਵਾਂਗੇ। ਮੈਂ ਅੱਧੀ ਕੌਲੀ ਮਲਾਈ ਦੀ ਲਈ ਸੀ, ਤੁਸੀਂ ਮਲਾਈ ਦੀ ਜਗ੍ਹਾ 'ਤੇ ਫਰੈਸ਼ ਕਰੀਮ ਵੀ ਪਾ ਸਕਦੇ ਹੋ। ਇਸ ਨਾਲ ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਮਲਾਈ ਪਾ ਕੇ ਚੰਗੀ ਤਰ੍ਹਾਂ ਮਲਾਈ ਨੂੰ ਪਕਾ ਲਵਾਂਗੇ ਤਾਂ ਜੋ ਮਲਾਈ ਆਪਣੀ ਫਟ ਨਾ ਜਾਵੇ ਤੜਕੇ ਵਿੱਚ। ਹੁਣ ਚੰਗੀ ਤਰ੍ਹਾਂ ਮੈਂ ਮਲਾਈ ਨੂੰ ਮਿਲਾ ਲਿਆ। ਮਲਾਈ ਪਾ ਕੇ ਚੰਗੀ ਤਰ੍ਹਾਂ ਤੜਕੇ ਨੂੰ ਉਬਾਲੀ ਵੀ ਆਉਣ ਲੱਗ ਗਈ। ਚੰਗੀ ਤਰ੍ਹਾਂ ਇਸ ਨੂੰ ਮਿਲਾਉਣਾ ਹੈ ਤਾਂ ਜੋ ਮਲਾਈ ਆਪਣੀ ਫਟ ਨਾ ਜਾਵੇ। ਹੁਣ ਇਸ ਵਿੱਚ ਫਰਾਈ ਕਰੀ ਹੋਈ ਸਬਜ਼ੀ ਪਾ ਦੇਵਾਂਗੇ।
ਸਾਰੀ ਸਬਜ਼ੀ ਮੈਂ ਇੱਕ ਹੀ ਬਰਤਨ ਵਿੱਚ ਕੱਢ ਲਈ ਸੀ। ਹੁਣ ਸਾਰੀ ਸਬਜ਼ੀ ਇਸ ਵਿੱਚ ਪਾ ਕੇ ਹਲਕੇ ਹੱਥ ਨਾਲ ਸਬਜ਼ੀ ਨੂੰ ਮਿਲਾ ਦੇਵਾਂਗੇ, ਕਿਉਂਕਿ ਸਬਜ਼ੀ ਆਪਣੀ ਅੱਸੀ ਕੁ ਪਰਸੈਂਟ ਪੱਕੀ ਹੋਈ ਹੈ। ਬਸ ਇਸ ਨੂੰ ਮਸਾਲਿਆਂ ਦੇ ਨਾਲ ਹੀ ਪਕਾਉਣਾ ਹੈ ਤਾਂ ਜੋ ਸਾਰੇ ਮਸਾਲਿਆਂ ਦਾ ਫਲੇਵਰ ਚੰਗੀ ਤਰ੍ਹਾਂ ਆ ਜਾਵੇ। ਸਾਰੀ ਸਬਜ਼ੀ ਨੂੰ ਮੈਂ ਹਲਕੇ ਹੱਥ ਨਾਲ ਮਸਾਲਿਆਂ ਵਿੱਚ ਮਿਲਾ ਦਿੱਤਾ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਲੋ ਕਰ ਦਿੱਤੀ। ਮੀਡੀਅਮ ਤੋਂ ਲੋ ਫਲੇਮ 'ਤੇ ਸਬਜ਼ੀ ਨੂੰ ਢੱਕ ਕੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਆਲੂ ਆਪਣੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ ਅਤੇ ਸਾਰੀ ਸਬਜ਼ੀ ਵਿੱਚ ਮਸਾਲਿਆਂ ਦਾ ਫਲੇਵਰ ਚੰਗੀ ਤਰ੍ਹਾਂ ਨਹੀਂ ਆ ਜਾਂਦਾ। ਹੁਣ ਸਬਜ਼ੀ ਨੂੰ ਪੱਕਦੀ ਨੂੰ ਸੱਤ ਤੋਂ ਅੱਠ ਮਿੰਟ ਹੋ ਗਏ ਸੀ। ਲੋ ਤੋਂ ਮੀਡੀਅਮ ਫਲੇਮ 'ਤੇ ਸਬਜ਼ੀ ਆਪਣੀ ਪੱਕ ਗਈ। ਹੁਣ ਮੈਂ ਇਸ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਇੱਧਰ ਆਪਣੀ ਸਬਜ਼ੀ ਨੇ ਵੀ ਤੇਲ ਛੱਡ ਦਿੱਤਾ, ਕਿਉਂਕਿ ਸਬਜ਼ੀ ਆਪਣੀ ਫਰਾਈ ਕਰੀ ਹੋਈ ਸੀ, ਬਹੁਤ ਜ਼ਿਆਦਾ ਇਸ ਵਿੱਚੋਂ ਤੇਲ ਨਿਕਲ ਗਿਆ। ਬਹੁਤ ਹੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਆ। ਆਲੂ ਅਤੇ ਸ਼ਿਮਲਾ ਮਿਰਚ ਆਪਣੇ ਚੰਗੀ ਤਰ੍ਹਾਂ ਪੱਕ ਗਏ। ਸ਼ਿਮਲਾ ਮਿਰਚ ਥੋੜ੍ਹੀ ਜਿਹੀ ਸਬਜ਼ੀ ਵਿੱਚ ਕਰੰਚੀ ਹੀ ਵਧੀਆ ਲੱਗਦੀ ਹੈ, ਇਸ ਲਈ ਮੈਂ ਇਸ ਨੂੰ ਜ਼ਿਆਦਾ ਪਹਿਲਾਂ ਫਰਾਈ ਨਹੀਂ ਕਰਿਆ ਸੀ। ਬਹੁਤ ਹੀ ਵਧੀਆ ਕਲਰ ਸਬਜ਼ੀ ਦਾ ਆਪਣੀ ਦਾ ਆਇਆ ਹੈ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਜੇਕਰ ਤੁਹਾਡੇ ਕੋਲ ਕਸੂਰੀ ਮੇਥੀ ਹੈਗੀ, ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਉਸ ਨਾਲ ਵੀ ਸਬਜ਼ੀ ਵਿੱਚ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਧਨੀਆ ਪਾ ਕੇ ਧਨੀਏ ਨੂੰ ਇਸ ਵਿੱਚ ਮਿਲਾ ਦੇਵਾਂਗੇ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਹੁਣ ਮੈਂ ਸਬਜ਼ੀ ਨੂੰ ਇੱਕ ਸਰਵਿੰਗ ਬਾਉਲ ਵਿੱਚ ਸਰਵ ਕਰ ਲਵਾਂਗੀ। ਸਬਜ਼ੀ ਨੂੰ ਮੈਂ ਇੱਕ ਸਰਵਿੰਗ ਬਾਉਲ ਵਿੱਚ ਸਰਵ ਕਰ ਲਿਆ ਸੀ। ਬਹੁਤ ਹੀ ਵਧੀਆ ਸਬਜ਼ੀ ਦਾ ਕਲਰ ਆਇਆ ਸੀ। ਸਬਜ਼ੀ ਆਪਣੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਸੀ। ਤੁਸੀਂ ਇਸ ਨਾਲ ਰੋਟੀ, ਪਰੌਂਠਾ, ਨਾਨ ਕੁਝ ਵੀ ਖਾ ਸਕਦੇ ਹੋ। ਜੇਕਰ ਮੈਂ ਤੁਹਾਨੂੰ ਮੇਰੀ ਆਲੂ ਸ਼ਿਮਲਾ ਮਿਰਚ ਦੀ ਸਿੰਪਲ ਜਿਹੀ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।